ਕਿ ਜਿਹੜੇ ਸਿੱਖ ਪਰਿਵਾਰ ਜਾਂ ਸਿੱਖ ਵਿਅਕਤੀ ਰਾਮਪਾਲ ਦੇ ਭਗਤ ਬਣ ਗਏ,
ਹੂੰ। ਬਿਲਕੁਲ।
ਕਿ ਉਹ ਪੱਗ ਬੰਨਣੀ ਛੱਡ ਦੇਣ, ਉਹ ਵਾਲ ਕਟਾ ਲੈਣ, ਕੇਸ ਕਟਾ ਦੇਣ। ਮਤਲਬ ਸੋਚ ਕੀ ਹੈ ਕਿ ਉਹ ਜਦੋਂ ਕੋਈ ਸਿੱਖ ਸਰਦਾਰ ਬੰਦਾ ਰਾਮਪਾਲ ਦੇ ਡੇਰੇ 'ਚ ਜਾਂਦਾ ਤਾਂ ਉਹਨੂੰ ਦੇਖ ਕੇ ਪਹਿਲੀ ਨਜ਼ਰੇ ਕੀ ਲੱਗਦਾ ਵੀ ਇਹ ਸਿੱਖ ਹੈ ਯਾਰ, ਸਰਦਾਰ ਹੈ।
ਹੂੰ। ਸਿੱਖ, ਬਿਲਕੁਲ।
ਕਹਿੰਦੇ ਨਾ ਵੀ ਸਰਦਾਰ ਜੀ ਆ ਗਏ।
ਬਿਲਕੁਲ।
ਤੁਸੀਂ ਦੇਖੋ ਕਿ ਇਹ ਬੰਦਾ ਪਵਨ ਦਾਸ ਸਿੱਖਾਂ ਦੀ ਪਹਿਚਾਣ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਕਹਿ ਲਈਏ ਕਿ ਤੁਲਿਆ ਹੋਇਆ। ਹੁਣ ਇਹਦੇ ਪਿੱਛੇ ਕੌਣ ਹੈ, ਕੌਣ ਨਹੀਂ ਹੈ, ਜਾਂ ਇਹ ਇੰਡੀਵਿਜੂਅਲੀ ਇਦਾਂ ਦਾ ਕਰ ਰਿਹਾ, ਇਹ ਪਤਾ ਲਾਉਣ ਦੀ ਲੋੜ ਹੈ।
ਹੂੰ।
ਆਪਾਂ ਵੀ ਇਹ ਗੱਲ ਕਰ ਰਹੇ, ਤੁਸੀਂ ਵੀ ਗੱਲ ਕਿਹਾ ਕਿ ਪਰਮਜੀਤ ਸਿੰਘ ਅਕਾਲੀ ਨੇ ਹਨਾ ਆਪਣੀ ਵੀਡੀਓ ਸ਼ੇਅਰ ਕਰਕੇ ਦੱਸਿਆ।
ਵੀਡੀਓ ਸ਼ੇਅਰ ਕੀਤੀ ਹੈ ਜੀ।
ਉਹ ਇਹ ਵੀ ਦੱਸਦੇ ਨੇ ਉਹਨਾਂ ਦੇ ਹਿਸਾਬ ਦੇ ਨਾਲ ਕਿ ਇਹ ਜਿਹੜਾ ਪਵਨ ਦਾਸ ਹੈ ਕਿ ਇਹਦੇ ਉੱਤੇ ਰਾਮਪਾਲ ਦੇ ਡੇਰੇ ਦੇ ਵੱਲੋਂ ਜਾਂ ਮੈਨੇਜਮੈਂਟ ਦੇ ਵੱਲੋਂ ਖੁਦ ਪਰਚਾ ਕਰਵਾਇਆ ਗਿਆ 420 ਦਾ।
ਜੀ। ਅੱਛਾ ਜੀ।
ਹਾਂ, ਟੇਢੇ ਢੰਗ ਦੇ ਨਾਲ ਕਿਤੇ ਡੇਰਾ ਮੈਨੇਜਮੈਂਟ ਹੀ ਨੇ ਤੇ ਨਹੀਂ ਇਹਦੇ ਤੋਂ ਕਰਵਾ ਰਹੀ, ਕਿਉਂਕਿ ਦੇਖੋ ਡੇਰਾ ਉਹ ਜਦੋਂ ਜਾਂਦੇ ਹੋ ਨਾ, ਮਤਲਬ ਇਹਨਾਂ ਨੂੰ ਪਤਾ, ਦੇਖੋ ਬਾਕੀ ਤਾਂ ਸਾਰੇ ਪੁਰਾਣੇ ਧਰਮ ਨੇ, ਇਹ ਹੋਇਆ ਰਾਮਪਾਲ ਦਾ ਡੇਰਾ ਹੋਇਆ ਜਾਂ ਉਹਦਾ ਰਾਮ ਰਹੀਮ ਦਾ ਡੇਰਾ ਹੋਇਆ, ਹਾਂ, ਇਹ ਕੀ ਕਹਿੰਦੇ ਨੇ ਕਿ ਠੀਕ ਹੈ ਜੀ, ਤੁਸੀਂ ਮੰਨਦੇ ਸੀ ਜਾਂ ਤੁਸੀਂ ਜਨਮੇ ਹੋ ਤਾਂ ਹੁਣ ਤੁਸੀਂ ਇੱਧਰ ਨੂੰ ਆ ਜਾਓ।
ਹੂੰ। ਜੀ। ਰਾਮ ਰਹੀਮ ਦਾ ਹੋ ਗਿਆ, ਆਸਾਰਾਮ ਬਾਪੂ ਸੀ। ਜੀ। ਹੂੰ। ਬਿਲਕੁਲ।
ਗੱਲ ਦੇਖੋ ਉਹੀ ਕਰਦੇ ਨੇ ਵੀ ਇੱਕ ਪਰਮਾਤਮਾ ਇੱਕ ਉਹੀ ਹੈ। ਕਿ ਜਦੋਂ ਸਾਹਮਣੇ ਵਾਲਾ ਜਿਹਨੂੰ ਤੁਸੀਂ ਗੁਰੂ ਮੰਨਦੇ ਹੋ, ਜਦੋਂ ਉਹ ਇਹੀ ਕਹਿ ਰਿਹਾ ਬਾਬੇ ਨਾਨਕ ਦੇ ਵਾਂਗੋਂ ਕਿ ਰੱਬ ਤਾਂ ਇੱਕ ਹੈ, ਇੱਕ ਇੱਕ ਓੰਕਾਰ ਦੀ ਗੱਲ ਕਰਦਾ, ਤੇ ਫਿਰ ਇਹ ਚ ਨਵਾਂਪਨ ਕੀ ਹੈ?
ਬਿਲਕੁਲ। ਹੂੰ। ਬਿਲਕੁਲ। ਜੀ। ਨਵਾਂ।
ਸਿੱਖ ਨੇ ਜਿਹੜੇ ਇਸ ਤਰੀਕੇ ਦੇ ਡੇਰਿਆਂ 'ਚ ਜਾਂਦੇ ਨੇ ਜਾਂ ਰਾਮਪਾਲ ਦੇ ਡੇਰੇ 'ਚ ਜਾਂਦੇ, ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ।
ਹੂੰ। ਬਿਲਕੁਲ।
ਤੁਸੀਂ ਠੀਕ ਹੈ, ਤੁਸੀਂ ਸਿੱਖੀਜ਼ਮ ਨੂੰ ਛੱਡ ਕੇ ਤੁਸੀਂ ਆਹ ਕੋਝੇ ਰਾਹਾਂ ਤੇ ਪਏ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੁਣ ਕਿ ਤੁਸੀਂ ਇਸ ਬੰਦੇ ਦੇ ਕਹਿਣ ਤੇ ਕੀ ਤੁਸੀਂ ਆਪਣੇ ਕੇਸ ਕਟਾ ਲਓਗੇ,
ਡੇਰਿਆਂ 'ਚ ਵੜ ਗਏ। ਹੂੰ। ਹੂੰ।
ਕੀ ਤੁਸੀਂ ਸਾਰੀ ਜ਼ਿੰਦਗੀ ਦਾੜ੍ਹੀ ਮੁੱਛ ਰੱਖੀ, ਦਸਤਾਰ ਸਜਾਈ, ਤੇ ਤੁਸੀਂ ਇਹਦੇ ਇਹ ਕਹਿਣ ਤੇ ਕਿ ਨਹੀਂ ਜੀ ਕੇਸ ਰੱਖਣੇ ਬੜੇ ਔਖੇ ਨੇ, ਕੰਘੀ ਕਰਨ ਨੂੰ ਟਾਈਮ ਲੱਗਦਾ, ਦਸਤਾਰ ਭਾਰੀ ਹੁੰਦੀ ਹੈ, ਦਸਤਾਰ ਬੰਨਣ ਨੂੰ ਬੜਾ ਟਾਈਮ ਲੱਗਦਾ, ਕਹਿੰਦਾ ਕਿ ਐ ਹੋਣਾ ਚਾਹੀਦਾ 5 ਮਿੰਟ 'ਚ ਬੰਦਾ ਤਿਆਰ ਹੋ ਜੇ।
ਬਿਲਕੁਲ। ਹੂੰ। ਹਾਂ। ਹਾਂ। ਤਿਆਰ ਹੋ ਜਾਏ, ਹਾਂ।
ਕੰਮ ਹੈ।
ਉਹ ਤਾਂ ਸਿਰਫ ਇਹ ਕਹਿ ਦਿੰਦੇ ਅਸੀਂ ਨੋਟਿਸ ਲਵਾਂਗੇ, ਜੇਕਰ ਨੋਟਿਸ ਸਖਤ ਲਏ ਹੋਣ ਤਾਂ ਇੱਥੇ ਤੱਕ ਤਾਂ ਘਟਨਾ ਪਹੁੰਚਣੀ ਨਾ।
ਹਾਂ, ਯੈਸ। ਨਹੀਂ, ਤੁਹਾਡੇ ਕੋਲ ਪ੍ਰੂਫ ਪਿਆ ਨਾ, ਤੁਸੀਂ ਉਹਦੇ ਪਵਨ ਦਾਸ ਦੇ YouTube channel ਤੇ ਜਾਓ, ਉੱਥੇ ਦੇਖੋ ਤੁਸੀਂ ਉਹ ਕਿਵੇਂ ਗੱਲਾਂ ਕਰ ਰਿਹਾ, ਕਿਵੇਂ ਕਹਿ ਰਿਹਾ ਕਿ ਜੇ ਰਾਮਪਾਲ ਦੇ ਡੇਰੇ 'ਚ ਜਾਂ ਭਗਤ ਤੁਸੀਂ ਬਣ ਗਏ ਤਾਂ ਬਈ ਤੁਸੀਂ ਇਹ ਪੱਗ ਲਾਹ ਦਿਓ, ਦਸਤਾਰ ਲਾਹ ਦਿਓ।
ਹਾਂ, ਬਿਲਕੁਲ, ਵੀਡੀਓ ਬਣਾਉਂਦਾ। ਹੂੰ। ਬਿਲਕੁਲ।
ਕਹਿੰਦਾ ਜੀ ਇਹ ਤਾਂ ਉਦੋਂ ਗੁਰੂ ਮਹਾਰਾਜ ਦੇ ਸਮੇਂ ਦੀ ਲੋੜ ਸੀ ਤੇ ਇਸ ਕਰਕੇ ਆ।
ਹਾਂ। ਹਾਂ।
ਦੇਖੋ, ਬਾਅਦ ਚੋਂ ਰੋਣ ਪਿੱਟਣ ਦਾ ਜਾਂ ਹਾਏ ਤੌਬਾ ਮਚਾਉਣ ਦਾ ਕੋਈ ਫਾਇਦਾ ਨਹੀਂ।
ਬਿਲਕੁਲ।
ਚਲੋ ਜੇ SGPC ਕਹੇ ਕਿ ਸਾਨੂੰ ਬਈ ਪਵਨ ਦਾਸ ਬਾਰੇ ਪਤਾ ਨਹੀਂ ਸੀ, ਜਾਂ ਹੁਣ ਵੀ ਉਹ ਕਹਿ ਦੇਣ ਆਗੂ ਸਾਡੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਯਾਰ, ਅਸੀਂ ਦੱਸ ਰਹੇ ਹਾਂ ਨਾ ਤੁਹਾਨੂੰ, ਪਰਮਜੀਤ ਸਿੰਘ ਅਕਾਲੀ ਦੱਸ ਰਹੇ ਆ ਨਾ ਤੁਹਾਨੂੰ, ਤੇ ਹੁਣ ਜਦੋਂ ਦੱਸ ਰਹੇ ਆ ਤੇ ਹੁਣ ਤਾਂ ਤੁਸੀਂ ਕੋਈ ਕਰੋ ਨਾ।
ਹੂੰ। ਹਾਂ। ਹਾਂ। ਬਿਲਕੁਲ। ਬਿਲਕੁਲ।
ਹੁਣ ਆਪਾਂ ਦੇਖਦੇ ਹਾਂ, ਹੁਣ ਲੋਕ ਵੀ ਦੇਖਣਗੇ ਕਿ ਹੁਣ ਸਾਡੇ ਇਸ ਪੋਡਕਾਸਟ ਤੋਂ ਬਾਅਦ ਕਿੰਨੀ ਕੁ ਛੇਤੀ SGPC ਇਹਦਾ ਨੋਟਿਸ ਲੈਂਦੀ ਆ ਜਾਂ ਕਿੱਥੇ ਸ਼ਿਕਾਇਤ ਕਰਦੀ ਆ।
ਹੂੰ। ਬਿਲਕੁਲ।
On Air.
ਖੁਦ ਨੂੰ ਰੱਬ ਅਖਵਾਉਂਦਾ ਹੋਵੇ, ਪਰਮਾਤਮਾ ਪਰਮੇਸ਼ਰ ਅਖਵਾਉਂਦਾ ਹੋਵੇ ਤੇ ਇਲਜ਼ਾਮ ਹੋਣ ਕਤਲ ਦੇ, ਦੰਗਿਆਂ ਦੇ, ਇੱਥੋਂ ਤੱਕ ਕਿ ਫੜਨ ਦੇ ਲਈ ਪ੍ਰਸ਼ਾਸਨ ਦਾ 24 ਤੋਂ 26 ਕਰੋੜ ਰੁਪਈਆ ਲੱਗ ਗਿਆ ਹੋਵੇ ਤੇ ਉਸੇ ਦੇ ਚੇਲੇ ਅੱਜ ਸਿੱਖਾਂ ਨੂੰ ਲਲਕਾਰਦੇ ਨੇ। ਇੱਥੋਂ ਤੱਕ ਕਿ ਸਿੱਖਾਂ ਨੂੰ ਦਾੜ੍ਹੀ ਮੁੱਛ ਮਨਾਉਣ, ਪੱਗਾਂ ਲਾਹੁਣ ਦੀਆਂ ਗੱਲਾਂ ਕਹਿੰਦੇ ਨੇ। ਕਿਉਂ ਕਹਿੰਦੇ ਨੇ? ਕਿ ਸਿੱਖਾਂ ਦੀ ਜੋ ਦੁਰਦਸ਼ਾ ਹੋ ਰਹੀ ਹੈ ਉਸ ਦਾ ਫਾਇਦਾ ਚੁੱਕ ਰਹੇ ਨੇ, ਕਿਉਂਕਿ ਸਿੱਖ ਅੱਜ ਦੇ ਸਮੇਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਹੋਰਾਂ ਚੇਲਿਆਂ ਪਖੰਡੀਆਂ ਦੇ ਜਾ ਕੇ ਡੇਰਿਆਂ ਦੇ ਵਿੱਚ ਮੱਥਾ ਟੇਕਦੇ ਨੇ, ਪਰ ਉਹੀ ਡੇਰੇ ਵਾਲੇ ਅੱਜ ਸਿੱਖਾਂ ਨੂੰ ਇਸ ਤਰੀਕੇ ਨਾਲ ਭੰਡਣ ਲੱਗੇ ਹੋਏ ਨੇ ਕਿ ਲੋਕ ਸੋਚਣ ਕਿ ਆਖਰ ਕੀ ਅਸੀਂ ਉਹੀ ਸਿੱਖ ਹਾਂ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦਿੱਤਾ ਸੀ, ਕਿਉਂ ਅਸੀਂ ਇਹਨਾਂ ਡੇਰੇ ਵਾਲਿਆਂ ਦੇ ਪਿੱਛੇ ਜਾ ਬੈਠੇ ਹਾਂ। ਇੱਕ ਵਿਅਕਤੀ ਹੈ ਪਵਨ ਦਾਸ, ਰਾਜਸਥਾਨ ਦਾ ਦੱਸਿਆ ਜਾਂਦਾ ਹੈ। ਪਰਮਜੀਤ ਸਿੰਘ ਅਕਾਲੀ ਨੇ ਉਸ ਦੀ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਸਾਫ਼ ਤੌਰ ਤੇ ਇਹ ਕਹਿੰਦਾ ਹੈ ਕਿ ਜੋ ਵੀ ਸਿੱਖ ਰਾਮਪਾਲ ਦੇ ਸ਼ਰਧਾਲੂ ਬਣੇ ਹੋਏ ਨੇ, ਡੇਰੇ ਦੇ ਨਾਲ ਜੁੜੇ ਹੋਏ ਨੇ, ਉਹ ਆਪਣੀਆਂ ਦਾੜ੍ਹੀ ਮੁੱਛਾਂ ਮੁਨਾ ਦੇਣ, ਪੱਗਾਂ ਲਾਹ ਦੇਣ, ਵਾਲ ਖਿਲਾਰ ਕੇ ਆਉਣ, ਚਾਹੇ ਉਹ ਪਾਠੀ ਸਿੰਘ ਹੈ ਤੇ ਜਾਂ ਫਿਰ ਆਮ ਲੋਕ ਹੋਣ। ਰਾਓ ਵਰਿੰਦਰ ਜੀ, ਸਵਾਲ ਇਹੀ ਹੈ ਕਿ ਇਹ ਵਿਅਕਤੀ ਜਿਹੜਾ ਹੁਣ ਸਿੱਖਾਂ ਨੂੰ ਲਲਕਾਰ ਰਿਹਾ, ਸਾਡੀ ਪਛਾਣ ਖਤਮ ਕਰਨ ਦੀ ਗੱਲ ਕਰ ਰਿਹਾ, ਦਾੜ੍ਹੀ, ਕੇਸ, ਦਸਤਾਰ, ਸਾਡੇ ਕਕਾਰ ਹੀ ਲਾਹੁਣ ਦੀ ਗੱਲ ਕਰ ਰਿਹਾ, ਤਾਂ ਕੀ ਹੁਣ ਸਿੱਖ ਸੋਚਣ ਕਿ ਆਖਰ ਅਸੀਂ ਜਾ ਕਿੱਧਰ ਨੂੰ ਰਹੇ ਹਾਂ?
ਹੂੰ ਹੂੰ ਇਹ ਦੇਖੋ ਰਵਿੰਦਰ, ਤੁਸੀਂ ਠੀਕ ਕਿਹਾ ਕਿ ਅਸਲ 'ਚ ਇਹ ਬੰਦਾ ਨਾ ਬਹੁਤ ਸ਼ਾਤਿਰ ਹੈ।
ਜੀ।
ਸ਼ਾਤਿਰ ਇੰਨਾ ਹੈ ਕਿ ਦੇਖੋ ਇਹਨੇ ਆਪਣਾ YouTube channel ਵੀ ਬਣਾਇਆ ਹੋਇਆ ਪਵਨ ਦਾਸ ਨੇ, ਤੇ ਸ਼ਾਤਿਰ ਇੰਨਾ ਹੈ ਕਿ ਇਹ ਚਾਹੁੰਦਾ ਹੈ ਜਾਂ ਇਹਦੇ ਪਿੱਛੇ ਵਾਲੀਆਂ ਜਿਹੜੀਆਂ ਸ਼ਕਤੀਆਂ ਨੇ ਜੋ ਇਹਨੂੰ ਬੋਲਣ ਲਈ ਮਜਬੂਰ ਕਰਦੀਆਂ ਨੇ, ਇਹ ਉਹ ਚਾਹੁੰਦੀਆਂ ਨੇ ਜਾਂ ਇਹ ਚਾਹੁੰਦਾ ਖੁਦ ਬੰਦਾ ਕਿ ਜਿਹੜੇ ਸਿੱਖ ਪਰਿਵਾਰ ਜਾਂ ਸਿੱਖ ਵਿਅਕਤੀ ਰਾਮਪਾਲ ਦੇ ਭਗਤ ਬਣ ਗਏ,
ਬਿਲਕੁਲ। ਜੀ। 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 ਹੂੰ। ਬਿਲਕੁਲ।
ਕਿ ਉਹ ਪੱਗ ਬੰਨਣੀ ਛੱਡ ਦੇਣ, ਉਹ ਬਾਲ ਕਟਾ ਲੈਣ, ਕੇਸ ਕਟਾ ਦੇਣ। ਮਤਲਬ ਸੋਚ ਕੀ ਹੈ ਕਿ ਉਹ ਜਦੋਂ ਕੋਈ ਸਿੱਖ ਸਰਦਾਰ ਬੰਦਾ ਰਾਮਪਾਲ ਦੇ ਡੇਰੇ 'ਚ ਜਾਂਦਾ ਤਾਂ ਉਹਨੂੰ ਦੇਖ ਕੇ ਪਹਿਲੀ ਨਜ਼ਰੇ ਕੀ ਲੱਗਦਾ ਵੀ ਇਹ ਸਿੱਖ ਹੈ ਯਾਰ, ਸਰਦਾਰ ਹੈ।
ਹੂੰ ਸਿੱਖ, ਬਿਲਕੁਲ ਬਿਲਕੁਲ।
ਕਹਿੰਦੇ ਨਾ ਵੀ ਸਰਦਾਰ ਜੀ ਆ ਗਏ। ਉਹ ਚੀਜ਼ ਇਹਨਾਂ ਨੂੰ ਹਜ਼ਮ ਨਹੀਂ ਹੋ ਰਹੀ, ਇਹਨਾਂ ਨੂੰ ਚੁੱਭਦੀ ਹੈ।
ਚੁੱਭਦੀ ਹੈ
ਉਹਨਾਂ ਨੂੰ ਇਹ ਤਾਂ ਹੋ ਗਿਆ ਕਿ ਚਲੋ ਇਹ ਸਿੱਖ ਪਰਿਵਾਰ ਚੋਂ ਸੀਗੇ, ਇਹ ਸਾਡੇ ਭਗਤ ਤਾਂ ਬਣ ਗਏ, ਸਾਡੀਆਂ ਗੱਲਾਂ 'ਚ ਤਾਂ ਆ ਗਏ, ਸਾਡੇ ਤੇ ਵਿਸ਼ਵਾਸ ਇਹ ਕਰ ਗਏ, ਪਰ ਇਹਨਾਂ ਦੀ ਪਹਿਚਾਣ ਨਹੀਂ ਖਤਮ ਹੋਈ।
ਜੀ। ਬਿਲਕੁਲ। ਹੂੰ ਹੂੰ
ਤੁਸੀਂ ਦੇਖੋ ਕਿ ਇਹ ਬੰਦਾ ਪਵਨ ਦਾਸ ਸਿੱਖਾਂ ਦੀ ਪਹਿਚਾਣ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਾਂ ਕਹਿ ਲਈਏ ਕਿ ਤੁਲਿਆ ਹੋਇਆ। ਹੁਣ ਇਹਦੇ ਪਿੱਛੇ ਕੌਣ ਹੈ, ਕੌਣ ਨਹੀਂ ਹੈ, ਜਾਂ ਇਹ ਇੰਡੀਵਿਜੂਅਲੀ ਇਦਾਂ ਦਾ ਕਰ ਰਿਹਾ, ਇਹ ਪਤਾ ਲਾਉਣ ਦੀ ਲੋੜ ਹੈ।
ਹੂੰ
ਆਪਾਂ ਵੀ ਇਹ ਗੱਲ ਕਰ ਰਹੇ, ਤੁਸੀਂ ਵੀ ਗੱਲ ਕਿਹਾ ਕਿ ਪਰਮਜੀਤ ਸਿੰਘ ਅਕਾਲੀ ਨੇ ਹਨਾ ਆਪਣੀ ਵੀਡੀਓ ਸ਼ੇਅਰ ਕਰਕੇ ਦੱਸਿਆ।
ਵੀਡੀਓ ਸ਼ੇਅਰ ਕੀਤੀ ਹੈ ਜੀ।
ਉਹ ਇਹ ਵੀ ਦੱਸਦੇ ਨੇ ਉਹਨਾਂ ਦੇ ਹਿਸਾਬ ਦੇ ਨਾਲ ਕਿ ਇਹ ਜਿਹੜਾ ਪਵਨ ਦਾਸ ਹੈ, ਕਿ ਇਹਦੇ ਉੱਤੇ ਰਾਮਪਾਲ ਦੇ ਡੇਰੇ ਦੇ ਵੱਲੋਂ ਜਾਂ ਮੈਨੇਜਮੈਂਟ ਦੇ ਵੱਲੋਂ ਖੁਦ ਪਰਚਾ ਕਰਵਾਇਆ ਗਿਆ 420 ਦਾ।
ਜੀ। ਅੱਛਾ ਜੀ।
ਹਾਂ, ਕਿ 420 ਇਹਨੇ ਇਹ ਕੀਤੀ ਹੈ ਜਾਂ ਕਰਦਾ ਆ, ਠੱਗੀਆਂ ਮਾਰਦਾ ਸਾਡਾ ਨਾਂ ਲੈ ਕੇ।
ਠੱਗੀਆਂ ਮਾਰੀਆਂ ਹੋਈਆਂ ਨੇ ਜੀ।
ਤੇ ਉਹ ਕਹਿੰਦੇ ਕਿ ਰਾਮਪਾਲ ਦੇ ਡੇਰੇ ਨੇ ਤਾਂ ਖੁਦ ਪਰਚਾ ਕਰਾਇਆ ਹੋਇਆ ਤੇ ਇਹ ਫੇਰ ਵੀ ਉਧਰ ਨੂੰ ਚੱਲੀ ਜਾ ਰਿਹਾ।
ਹੂੰ ਪਰ ਰਾਓ ਜੀ, ਇੱਥੇ ਇਹ ਵੀ ਗੱਲ ਆ ਨਾ, ਜੇ ਤਾਂ ਡੇਰੇ ਨੇ 420 ਦਾ ਪਰਚਾ ਕਰਾਇਆ ਹੋਵੇ, ਯਾਨੀ ਕਿ ਉਹਨਾਂ ਨੂੰ ਇਹ ਤਾਂ ਪਤਾ ਲੱਗ ਗਿਆ ਬੰਦਾ ਖਰਾਬ ਹੈ ਜੀ, ਇਹ ਸਾਡਾ ਵੀ ਨਾਮ ਖਰਾਬ ਕਰ ਰਿਹਾ, ਸਾਡੇ ਜੋ ਪ੍ਰਚਾਰ ਆ ਉਹ ਵੀ ਖਰਾਬ ਕਰ ਰਿਹਾ, ਫਿਰ ਸ਼ਰੇਆਮ ਫੇਸਬੁੱਕ YouTube ਦੇ ਉੱਤੇ ਫੋਟੋਆਂ ਲਾਉਂਦਾ, ਨਾਮ ਬਕਾਇਦਾ ਲਿਖ ਕੇ ਉਸੇ ਦਾ ਹੀ ਧਰਮ ਪ੍ਰਚਾਰ ਦੀ ਕੋਸ਼ਿਸ਼ ਕਰਦਾ, ਫਿਰ ਡੇਰਾ ਕਿਉਂ ਨਹੀਂ ਰੋਕਦਾ ਇਹਨੂੰ?
ਹੂੰ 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 ਇਹੀ ਤਾਂ ਸਵਾਲ ਹੈ ਨਾ, ਇਹੀ ਤਾਂ ਹੈ ਕਿ ਜਿਹੜੀਆਂ ਇਹਦੇ ਪਿੱਛੇ ਸ਼ਕਤੀਆਂ ਨੇ, ਪਾਵਰ ਹੈ ਜਾਂ ਕਿਸ ਦਾ ਹੱਥ ਆ, ਉਹ ਕੌਣ ਹੈ?
ਜੀ।
ਕਿਤੇ ਟੇਢੇ ਢੰਗ ਦੇ ਨਾਲ ਕਿਤੇ ਡੇਰਾ ਮੈਨੇਜਮੈਂਟ ਹੀ ਨੇ ਤਾਂ ਨਹੀਂ ਇਹਦੇ ਤੋਂ ਕਰਵਾ ਰਹੀ?
ਹੂੰ
ਕਿਉਂਕਿ ਦੇਖੋ ਡੇਰਾ ਉਹ ਜਦੋਂ ਜਾਂਦੇ ਹੋ ਨਾ, ਮਤਲਬ ਇਹਨਾਂ ਨੂੰ ਪਤਾ, ਦੇਖੋ ਬਾਕੀ ਤਾਂ ਸਾਰੇ ਪੁਰਾਣੇ ਧਰਮ ਨੇ, ਇਹ ਹੋਇਆ ਰਾਮਪਾਲ ਦਾ ਡੇਰਾ ਹੋਇਆ ਜਾਂ ਉਹਦਾ ਰਾਮ ਰਹੀਮ ਦਾ ਡੇਰਾ ਹੋਇਆ, ਹਾਂ, ਇਹ ਕੀ ਕਹਿੰਦੇ ਨੇ ਕਿ ਠੀਕ ਹੈ ਜੀ, ਤੁਸੀਂ ਮੰਨਦੇ ਸੀ ਜਾਂ ਤੁਸੀਂ ਜਨਮੇ ਹੋ ਤਾਂ ਹੁਣ ਤੁਸੀਂ ਇੱਧਰ ਨੂੰ ਆ ਜਾਓ।
ਜੀ। ਰਾਮ ਰਹੀਮ ਦਾ ਹੋ ਗਿਆ, ਆਸਾਰਾਮ ਬਾਪੂ ਸੀ ਜੀ। ਹੂੰ ਬਿਲਕੁਲ।
ਗੱਲ ਦੇਖੋ ਉਹੀ ਕਰਦੇ ਨੇ ਵੀ ਇੱਕ ਪਰਮਾਤਮਾ ਇੱਕ ਉਹੀ ਆ, ਗੱਲਾਂ ਉਹੀ ਨੇ, ਫਾਰਮੂਲੇ ਉਹੀ ਨੇ, ਬਸ ਲੋਕੇਟ ਆਪਣੇ ਆਪਣੇ ਬਣਾ ਲਏ।
ਇੱਕ ਉਹੀ ਗੱਲਾਂ ਉਹੀ ਨੇ, ਬਿਲਕੁਲ। ਬਸ ਲੋਕਟ ਆਪੋ ਆਪਣੇ ਬਣਾ ਰੱਖੇ ਆ ਜੀ।
ਸਹੀ ਗੱਲ ਹੈ। ਇਹ ਕਹਿੰਦੇ ਕਿ ਸਾਡੇ ਲੋਕਟਾਂ ਦੇ ਹਿਸਾਬ ਦੇ ਨਾਲ ਚੱਲ ਕੇ ਤੁਸੀਂ ਉਹ ਇੱਕੋ ਰੱਬ ਨੂੰ ਮੰਨੀ ਜਾਓ।
ਠੀਕ ਹੈ।
ਬਈ ਫੇਰ ਲੋਕਾਂ ਨੂੰ ਥੋੜੀ ਜਿਹੀ ਸਮਝ ਚਾਹੀਦੀ ਆ ਕਿ ਜਦੋਂ ਸਾਹਮਣੇ ਵਾਲਾ ਜਿਹਨੂੰ ਤੁਸੀਂ ਗੁਰੂ ਮੰਨਦੇ ਹੋ, ਜਦੋਂ ਉਹ ਇਹੀ ਕਹਿ ਰਿਹਾ ਬਾਬੇ ਨਾਨਕ ਦੇ ਵਾਂਗੋਂ ਕਿ ਰੱਬ ਤਾਂ ਇੱਕ ਹੈ, ਇੱਕ ਇੱਕ ਓੰਕਾਰ ਦੀ ਗੱਲ ਕਰਦਾ, ਤੇ ਫਿਰ ਇਹ ਚ ਨਵਾਂਪਨ ਕੀ ਹੈ, ਵੱਖਰਾ ਕੀ ਹੈ?
ਬਿਲਕੁਲ। ਹੂੰ ਬਿਲਕੁਲ ਜੀ। ਨਵਾਂ, ਬਿਲਕੁਲ।
ਕਿਉਂ ਇਹ ਆਪਣਾ ਖੁਦ ਨੂੰ ਗੋਡਮੈਨ ਜਿਹੜੇ ਦੱਸਦੇ ਨੇ, ਇੰਨੀ ਵੱਡੀਆਂ ਪਾਵਰਾਂ ਆ।
ਹੂੰ
ਹਾਥਰਸ ਵਾਲਾ ਕੱਲ ਪਰਸੋਂ ਹੀ ਲੈ ਲਓ ਨਾ, ਜਿਹੜਾ ਭੋਲੇ ਬਾਬਾ ਸੀ, ਹਾਂ 121 22 ਲੋਕ ਮਰੇ ਨੇ, ਤੇ ਉਹਦੇ 'ਚ ਤਾਂ ਇਹ ਸੀ, ਉਹ ਤਾਂ ਦਾਅਵਾ ਕਰਦਾ ਸੀ, ਕਹਿੰਦਾ ਕਿ ਮੈਂ ਮਰੇ ਬੰਦੇ ਨੂੰ ਮੈਂ ਜਿਉਂਦਾ ਕਰ ਦਿੰਦਾ।
ਬਿਲਕੁਲ, 125 ਲੋਕ ਮਰੇ ਨੇ ਇੱਥੇ ਜੀ। ਬਿਲਕੁਲ।
ਇਹ ਹਾਂ, ਯੈਸ, ਡਰਾਮੇ ਕਰਦੇ ਨੇ।
ਜਿਵੇਂ ਸਾਡੇ ਪਾਸਟਰ ਕਰਦੇ ਆ ਪੰਜਾਬ 'ਚ, ਨਕਲੀ ਪਾਸਟਰ ਬਣੇ ਹੋਏ ਨੇ, ਇਹ ਸਭ ਕੁਝ ਡਰਾਮੇ ਕਰਦੇ ਨੇ ਇਹ, ਇਹਨਾਂ ਨੂੰ ਵੀ ਕੱਢਿਆ ਹੀ ਹੋਇਆ ਇਹਨਾਂ ਨੇ ਜੀ।
ਉਹਨੇ ਵੀ ਡਰਾਮਾ ਕਰਿਆ ਸੀ, ਆਪਾਂ ਪਿਛਲੇ ਪੋਡਕਾਸਟ ਦਾ ਜ਼ਿਕਰ ਕੀਤਾ ਸੀ ਰਾਮਪਾਲ ਹਾਥਰਸ ਵਾਲੇ ਦਾ।
ਜੀ।
ਉਹ 16 ਕੁ ਸਾਲ ਦੀ ਕੁੜੀ ਦੀ ਡੈੱਡ ਬੋਡੀ ਚੱਕ ਲਿਆ ਸੀਗਾ ਸਿਵਿਆਂ ਚੋਂ, ਕਹਿੰਦਾ ਜੀ ਮੈਂ ਇਹਨੂੰ ਜਿਉਂਦਾ ਕਰੂੰਗਾ।
ਜੀ। ਅੱਛਾ ਜੀ, ਠੀਕ ਹੈ। ਹਾਂ।
ਤੇ ਉਹ ਬਸ ਇੱਕ ਸਟੰਟ ਸੀਗਾ, ਉਹਨੂੰ ਪਤਾ ਸੀ ਵੀ ਆਉਣਗੇ, ਫਿਰ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਪਰਿਵਾਰ ਦੇ ਨਾਲ ਆਇਆ ਤੇ ਸੰਸਕਾਰ ਕਰਤਾ।
ਸਟੰਟ ਸੀ। ਹਾਂ। ਠੀਕ ਹੈ, ਠੀਕ ਹੈ
ਸੋ ਇਸ ਤਰੀਕੇ ਦੇ ਨਾ ਤੁਹਾਨੂੰ ਇੰਡੀਆ 'ਚ ਬਹੁਤ ਕੁਝ ਮਿਲ ਜਾਣਗੇ, ਬਹੁਤ ਡੇਰੇ ਮਿਲ ਜਾਣਗੇ। ਗੱਲ ਤਾਂ ਸਿਰਫ ਅਗਿਆਨਤਾ ਦੀ ਆ। ਹੁਣ ਜਿਹੜੀ ਤੁਸੀਂ ਪਹਿਲਾਂ ਗੱਲ ਕਰੀ ਸੀ, ਮੈਨੂੰ ਉਹ ਯਾਦ ਆ ਗਈ ਵੀ ਜਿਹੜੇ ਸਿੱਖ ਨੇ ਜਿਹੜੇ ਇਸ ਤਰੀਕੇ ਦੇ ਡੇਰਿਆਂ 'ਚ ਜਾਂਦੇ ਨੇ ਜਾਂ ਰਾਮਪਾਲ ਦੇ ਡੇਰੇ 'ਚ ਜਾਂਦੇ ਨੇ, ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ।
ਜੀ, ਬਿਲਕੁਲ। ਹੂੰ। ਬਿਲਕੁਲ।
ਤੁਸੀਂ ਠੀਕ ਹੈ, ਤੁਸੀਂ ਸਿੱਖੀਜ਼ਮ ਨੂੰ ਛੱਡ ਕੇ ਤੁਸੀਂ ਆਹ ਕੋਝੇ ਰਾਹਾਂ ਤੇ ਪਏ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੁਣ ਕਿ ਤੁਸੀਂ ਇਸ ਬੰਦੇ ਦੇ ਕਹਿਣ ਤੇ ਕੀ ਤੁਸੀਂ ਆਪਣੇ ਕੇਸ ਕਟਾ ਲਓਗੇ, ਕੀ ਤੁਸੀਂ ਸਾਰੀ ਜ਼ਿੰਦਗੀ ਦਾੜ੍ਹੀ ਮੁੱਛ ਰੱਖੀ, ਦਸਤਾਰ ਸਜਾਈ, ਕਿ ਤੁਸੀਂ ਇਹਦੇ ਇਹ ਕਹਿਣ ਤੇ ਕਿ ਨਹੀਂ ਜੀ ਕੇਸ ਰੱਖਣੇ ਬੜੇ ਔਖੇ ਨੇ, ਕੰਘੀ ਕਰਨ ਨੂੰ ਟਾਈਮ ਲੱਗਦਾ, ਦਸਤਾਰ ਭਾਰੀ ਹੁੰਦੀ ਹੈ, ਦਸਤਾਰ ਬੰਨਣ ਨੂੰ ਬੜਾ ਟਾਈਮ ਲੱਗਦਾ, ਕਹਿੰਦਾ ਕਿ ਐ ਹੋਣਾ ਚਾਹੀਦਾ ਹੀ 5 ਮਿੰਟ 'ਚ ਬੰਦਾ ਤਿਆਰ ਹੋ ਜੇ।
ਡੇਰਿਆਂ 'ਚ ਵੜ ਗਏ। ਹੂੰ। ਹੂੰ। ਬਿਲਕੁਲ। ਹੂੰ। ਹਾਂ। ਹਾਂ। ਤਿਆਰ ਹੋ ਜੇ, ਹਾਂ।
ਕੀ ਇਹ ਤੁਸੀਂ ਗੱਲਾਂ ਮੰਨ ਕੇ ਤੁਸੀਂ ਆਪਣੀ ਉਹ ਪਹਿਚਾਣ ਵੀ ਖਤਮ ਕਰ ਦੋਗੇ? ਮੈਂ ਕਹਿਣਾ ਕਿ ਨਹੀਂ ਕਰਨਗੇ, ਕਿਉਂਕਿ ਜਿਹੜੇ ਬੰਦੇ ਨੇ ਦਸਤਾਰ ਸਜਾਈ ਨਾ ਸ਼ੁਰੂ ਤੋਂ, ਉਹ ਬਾਈ ਜੀ ਲਾ ਨਹੀਂ ਸਕਦਾ ਫਿਰ।
ਹੂੰ। ਹਾਂ। ਲਾ ਨਹੀਂ ਸਕਦੇ।
ਮੈਂ ਆਪਣੀ ਦੱਸ ਦਿੰਦਾ ਤੁਹਾਨੂੰ, ਮੈਂ ਜਦੋਂ ਪੱਤਰਕਾਰੀ ਦੀ ਫੀਲਡ 'ਚ ਆਇਆ, ਮੈਂ ਮਤਲਬ ਦਸਤਾਰ ਨਹੀਂ ਸਜਾਉਂਦਾ ਸੀਗਾ ਨਾ, ਤੇ ਇੱਦਾਂ, ਤੇ ਜਦੋਂ ਮੈਂ ਦਸਤਾਰ ਸਜਾਉਣੀ ਸ਼ੁਰੂ ਕੀਤੀ,
ਜੀ। ਹੂੰ। ਅੱਛਾ ਜੀ। ਹੂੰ।
ਉਸ ਤੋਂ ਬਾਅਦ ਮੈਂ ਕੋਸ਼ਿਸ਼ ਕੀਤੀ ਕਿ ਸ਼ਾਇਦ ਵੀ ਹੁਣ ਆਪਾਂ ਨਾ ਕਰੀਏ ਜਾਂ ਨਾ ਕਰੀਏ। ਤੁਸੀਂ ਇਹ ਕਰੋ ਕਿ ਮਤਲਬ ਉਹ ਚੀਜ਼ ਹੋਈ ਹੀ ਨਹੀਂ, ਮੁੜ
ਵੀ ਦੁਬਾਰਾ ਦਸਤਾਰ ਛੱਡਣੀ ਮੌਕਾ ਹੀ ਨਹੀਂ ਹੋਇਆ।
ਕੇ ਉਹ ਦਿਨ ਆਇਆ ਹੀ ਨਹੀਂ ਕਿ ਮੈਂ ਮਤਲਬ ਦਸਤਾਰ ਤੋਂ ਇੱਦਾਂ ਪਾਸੇ ਹੋ ਜਾ, ਅੰਗ ਬਣ ਜਾਂਦਾ।
ਆਇਆ ਹੀ ਨਹੀਂ, ਬਿਲਕੁਲ। ਪਾਸੇ ਹੋ ਜਾ, ਆਪਣਾ ਅੰਗ ਬਣ ਜਾਂਦਾ ਜੀ ਇਹ ਤਾਂ ਜਦੋਂ
ਇਹ ਐ ਲੱਗਦਾ ਵੀ ਤੁਹਾਨੂੰ ਤੁਸੀਂ ਕੁਝ ਮਿਸਿੰਗ ਆ ਯਾਰ, ਬਹੁਤ ਵੱਡੀ ਚੀਜ਼ ਬੰਦਾ।
ਮਿਸ ਅਧੂਰਾ ਹੀ ਰਹਿੰਦਾ ਜੀ ਬੰਦਾ। ਘਰੋਂ ਨਿਕਲਣ ਲੱਗੇ ਤਾਂ ਹੱਥ ਸਿਰ ਤੇ ਮਾਰੋ, ਜੇ ਪੱਗ ਹੀ ਨਾ ਹੋਵੇ ਤਾਂ ਬੰਦਾ ਕਹਿੰਦਾ ਯਾਰ ਕੀ ਕਰੀ ਜਾਂਦਾ, ਕਿੱਥੇ ਚੱਲੇ ਆ।
ਹਾਂ ਹਾਂ, ਕੀ ਕਰੀਏ, ਹਾਂ ਇਹੀ ਗੱਲ ਆ।
ਇਹ ਬਹੁਤ ਫਰਕ ਪੈਂਦਾ।
ਮਤਲਬ ਜੇ ਸਾਡੇ ਵਰਗਿਆਂ ਨੂੰ ਹੁੰਦੀ ਇਹ ਚੀਜ਼ ਹੈ ਨਾ, ਤੇ ਉਹ ਜਿਹੜੇ ਲੋਕ ਨੇ ਤੇ ਉਹ ਤਾਂ ਸ਼ੁਰੂ ਤੋਂ ਹੀ ਉਹ ਬੰਨ੍ਹਦੇ ਆ ਰਹੇ ਨੇ, ਤੇ ਮੈਨੂੰ ਨਹੀਂ ਲੱਗਦਾ ਕਿ ਉਹ ਦਸਤਾਰਾ ਏਦਾਂ ਲਾ ਦੇਣਗੇ ਕਿਸੇ ਦੇ ਪਿੱਛੇ।
ਹੂੰ। ਬੰਨ੍ਹਦੇ ਆ ਰਹੇ ਨੇ। ਪਰ ਸਵਾਲ ਇੱਕ ਰਾਓ ਜੀ ਇਹ ਵੀ ਆ ਨਾ ਕਿ ਆਖਰ ਸਾਡੇ 'ਚ ਕਮੀ ਆ ਜਾਂ ਕਿੱਥੇ ਕਮੀ ਰਹਿ ਗਈ ਵੀ ਜਿਹੜਾ ਸਾਡਾ ਸਭ ਤੋਂ ਐਡਵਾਂਸ ਧਰਮ ਹੈ ਸਿੱਖ ਧਰਮ, ਹਰ ਤਰ੍ਹਾਂ ਦੀ ਖੁੱਲ੍ਹ ਹੈ, ਦਸਤਾਰ ਵੀ ਅਸੀਂ ਬੰਨ੍ਹਦੇ ਹਾਂ, ਸਾਨੂੰ ਪਹਿਰਾਵਾ 'ਚ ਵੀ ਕੋਈ ਇੱਦਾਂ ਦਿੱਕਤ ਨਹੀਂ ਹੈ, ਸਿਰਫ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੀਏ, ਉਹਨਾਂ ਦਾ ਓਟ ਆਸਰਾ ਲਈਏ, ਫਿਰ ਡੇਰਿਆਂ 'ਚ ਜਾਣ ਦੀ ਲੋੜ ਕਿਉਂ ਪੈ ਰਹੀ ਆ?
ਹੂੰ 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 ਹੂੰ
ਕਿਉਂ ਇੱਦਾਂ ਲੋਕਟਾਂ ਦੇ ਪਿੱਛੇ ਭੱਜ ਰਹੇ ਨੇ, ਜਾਂ ਸਿਰਫ ਵੀ ਉਸ ਬੰਦੇ ਦੀ ਗੱਲ ਚੰਗੀ ਲੱਗੀ ਤਾਂ ਉਹਦੇ ਹੋ ਜਾਓ?
ਹੂੰ ਨਹੀਂ, ਹਾਂ ਬਿਲਕੁਲ।
ਉਹ ਵੀ ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਪ੍ਰੇਰਨਾ ਲੈ ਰਹੇ ਨੇ, ਕਬੀਰ ਦਾਸ ਨੂੰ ਹੀ ਮੰਨਦੇ ਨੇ ਇਹ।
ਮਤਲਬ ਚਾਹੇ ਗੁਰੂ ਗ੍ਰੰਥ ਸਾਹਿਬ ਤੋਂ ਲੈਣ, ਚਾਹੇ ਭਗਵਤ ਗੀਤਾ ਤੋਂ ਲੈਣ, ਬਾਈਬਲ ਤੋਂ ਲੈਣ, ਕੁਰਾਨ ਤੋਂ ਲੈਣ, ਸਾਰੇ ਗ੍ਰੰਥਾਂ ਦੇ ਵਿੱਚੋਂ ਇਹ ਕਹਿ ਦਿੰਦੇ ਜੀ ਅਸੀਂ ਮਤਲਬ ਐਦਾਂ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਨਵਾਂ ਧਰਮ ਬਣਾ ਲਿਆ ਹਨਾ।
ਜੀ। ਬਿਲਕੁਲ। ਇਕੱਠਾ ਕਰਕੇ ਕਰਤਾ। ਹਾਂ।
ਤਾਂ ਜੋ ਇਹਨਾਂ ਦਾ ਟਾਰਗੇਟ ਕੀ ਹੁੰਦਾ ਕਿ ਸਭ ਤੋਂ ਵੱਧ ਲੋਕ ਸਾਡੇ ਆਉਣ।
ਬਿਲਕੁਲ।
ਉਹ ਕਹਿਣ ਕਿ ਮੁਸਲਿਮ ਵੀ ਆਉਣ, ਹਿੰਦੂ ਵੀ ਆਉਣ, ਸਿੱਖ ਵੀ ਆਉਣ, ਕ੍ਰਿਸਚਨ ਵੀ ਆਉਣ, ਜੈਨੀ ਵੀ ਆਉਣ, ਬੋਧੀ ਵੀ ਆਉਣ, ਸਾਰੇ ਆ ਜਾਣ।
ਜੀ। ਸਾਰੇ ਆ ਜਾਣ।
ਇਸੇ ਕਰਕੇ ਉਹ ਸਾਰਿਆਂ ਦੀ ਗੱਲ ਕਰਦੇ ਨੇ ਕਿ ਉਹ ਕਈ ਇਹ ਵੀ ਪਖੰਡ ਕਰ ਲੈਂਦੇ ਕਿ ਅਸੀਂ ਤਾਂ ਕਿਸੇ ਧਰਮ ਨੂੰ ਮਾੜਾ ਕਹਿੰਦੇ ਹੀ ਨਹੀਂ ਜੀ, ਪਰ ਚੱਲੋ ਕਿਹਦੇ ਰਾਹਾਂ ਤੇ?
ਹਾਂ। ਹੂੰ।
ਕਹਿੰਦੇ ਸਾਡੇ ਰਾਹਾਂ ਤੇ, ਅਸੀਂ ਤੁਹਾਡਾ ਵੀ ਮੈਂ ਤੁਹਾਡਾ ਗੁਰੂ ਹਾਂ।
ਆ ਮਾੜਾ ਹੀ ਆ ਫਿਰ। ਪਹਿਲਾਂ ਨਹੀਂ ਕਰਦੇ ਹੈਗੇ ਤਾਂ ਬਾਅਦ ਚ ਇਹੋ ਜਿਹੇ ਛੋਟੇ ਛੋਟੇ ਹਥਕੰਡੇ ਅਪਣਾਉਣੇ ਸ਼ੁਰੂ ਕਰ ਦਿੰਦੇ ਨੇ ਨਾ, ਫਿਰ ਇਹ ਵੀ ਤਾਂ ਉੱਥੇ ਹੀ ਆ ਜਾਂਦਾ, ਵੋਟਾਂ ਦਾ ਹੀ ਕੰਮ ਰਹਿ ਜਾਂਦਾ।
ਹਾਂ, ਯੈਸ ਯੈਸ ਯੈਸ। ਹਾਂ, ਹੁਣ ਸਵਾਲ
ਕਿਉਂਕਿ ਨਾ ਮੈਂ ਇੱਕ ਵਾਰੀ ਗਿਆ ਸੀ, ਪੱਤਰਕਾਰੀ ਦੇ ਘੁੰਮਦੇ ਫਿਰਦੇ ਰਹਿੰਦੇ ਆ ਨਾ, ਤਾਂ ਜਦੋਂ ਅਸੀਂ ਸਰਸੇ ਗਏ ਤਾਂ ਮੈਨੂੰ ਕਿਸੇ ਵਿਅਕਤੀ ਦੇ ਨਾਲ ਨਾ ਡੇਰੇ 'ਚ ਜਾਣ ਦਾ ਮੌਕਾ ਮਿਲਿਆ।
ਹੂੰ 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 ਹਾਂ, ਅੱਛਾ, ਹੂੰ ਹੂੰ
ਰਾਮ ਰਹੀਮ ਦੇ ਡੇਰੇ 'ਚ ਗਿਆ, ਡੇਰਾ ਬਹੁਤ ਵੱਡਾ ਬਣਾ ਰੱਖਿਆ ਉਹਨੇ, ਪੈਸਾ ਵੀ ਬਹੁਤ ਲਾ ਰੱਖਿਆ। ਉੱਥੇ ਇੱਕ ਖਾਸ ਹੈ ਕਿ ਵੀ ਜਿੰਨੇ ਵੀ ਉਹਦੇ ਅਨੁਯਾਈ ਨੇ ਨਾ, ਸਾਰਿਆਂ ਦੇ ਗਲ 'ਚ ਇੱਕ ਲੋਕਟ ਹੈਗਾ ਇੱਕ ਨੰਬਰ ਵਾਲਾ, ਦੇਖਿਆ ਵੀ ਹੋਇਆ।
ਹੂੰ ਹਾਂ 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 ਹੂੰ
ਪਰ ਉਹ ਇੱਕ ਨੰਬਰ ਦੇ ਪਿੱਛੇ ਕੀ ਆ? ਉਹਦੇ ਪਿੱਛੇ ਗਿਣਤੀ ਲਿਖੀ ਹੋਈ ਆ ਜੋ ਲੱਖਾਂ ਕਰੋੜਾਂ 'ਚ ਜਾਂਦੀ ਆ।
ਹੂੰ ਅੱਛਾ
ਉਤੋਂ ਇਹ ਹਿਸਾਬ ਲੱਗ ਜਾਂਦਾ ਕਿ ਵੀ ਇਸ ਬੰਦੇ ਦੇ ਇੰਨੇ ਭਗਤ ਨੇ ਤੇ ਇੰਨੀਆਂ ਵੋਟਾਂ ਨੇ।
ਅੱਛਾ,
ਜੇ ਉਹ ਲੋਕਟ ਦੇ ਪਿੱਛੇ ਨੰਬਰ ਕਰੋੜ 'ਚ ਆ ਨਾ, ਇਹਦਾ ਮਤਲਬ ਕਿ ਉਹਦੀ 1 ਕਰੋੜ ਵੋਟ ਹੈ। ਤਾਂ ਹੀ ਤਾਂ ਉਹਨਾਂ ਨੂੰ ਬਾਰ-ਬਾਰ ਬਾਹਰ ਕੱਢਦੇ ਨੇ ਵੀ 1 ਕਰੋੜ ਵੋਟ ਕਿਸੇ ਪਾਸੇ ਤਾਂ ਆਊਗੀ।
ਹੂੰ
ਜੇ ਦੋ ਸੂਬਿਆਂ 'ਚ ਵੋਟਾਂ ਹੋ ਰਹੀਆਂ ਨੇ, 50-50 ਲੱਖ ਵੋਟ ਬਹੁਤ ਮਾਇਨੇ ਰੱਖਦੀ ਹੈ ਜੀ ਇਹਨਾਂ ਚੀਜ਼ਾਂ ਦੀ।
ਹੂੰ ਗੱਲ ਤਾਂ ਸਾਰੀ ਹੈ। ਹਾਂ ਹਾਂ, ਬਿਲਕੁਲ ਬਿਲਕੁਲ, ਉਹ ਗੱਲ ਬਿਲਕੁਲ ਸਹੀ ਹੈ। ਪਰ ਇਹ ਜਿਹੜਾ ਪਵਨ ਦਾਸ ਹੈ ਨਾ, ਮਤਲਬ ਫਿਰ ਇਸ ਤਰੀਕੇ ਦੇ ਬੰਦੇ ਦੇ ਫਿਰ ਹੁਣ ਜੇ ਛਿੱਤਰ ਨਹੀਂ ਲੱਗਦੇ ਫਿਰ ਸਿੱਧੇ ਵੀ ਨਹੀਂ ਹੁੰਦੇ ਹੈ।
ਜੀ। ਹੂੰ। ਫਿਰ ਆ ਜਿਵੇਂ ਸ਼ਿਵ ਸੈਨਾ ਵਾਲਿਆਂ ਨਾਲ ਲੁਧਿਆਣੇ 'ਚ ਹੋਇਆ, ਫਿਰ ਰੌਲਾ ਤਾਂ ਪਹਿਲਾਂ ਇੱਥੋਂ ਹੀ ਚੱਲਿਆ ਸੀ।
ਚਲੋ ਚਲੋ, ਹਾਂ, ਉਹ ਦੇਖੋ ਕਹਿੰਦੇ ਨੇ ਨਾ, ਕਹਿੰਦੇ ਕਿ ਜਿਹੜੀ ਤੁਹਾਡੀ ਜ਼ੁਬਾਨ ਆ ਨਾ, ਇਹ 'ਚ ਕੋਈ ਹੱਡੀ ਹੈ ਨੀ ਗੀ, ਹੱਡੀ ਹੁੰਦੀ ਨਹੀਂ, ਪਰ ਇਹ ਹੱਡੀਆਂ ਤੜਾ ਜ਼ਰੂਰ ਦਿੰਦੀ ਆ।
ਹੂੰ। ਤੜਾ ਦਿੰਦੇ ਆ, ਬਿਲਕੁਲ।
ਆਪਾਂ ਚਲੋ ਆਪਾਂ ਨਹੀਂ ਕਹਿੰਦੇ ਕਿਸੇ ਨੂੰ ਵੀ ਇਹ ਕਿ ਇਹ ਕੁੱਟਮਾਰ ਹੋਣੀ ਚਾਹੀਦੀ ਸੀ ਜਾਂ ਇਹ ਹਮਲਾ ਹੋਣਾ ਚਾਹੀਦਾ ਸੀ, ਪਰ ਜੇ ਤੁਸੀਂ ਆਪਣੀ ਜ਼ੁਬਾਨ ਤੇ ਕੰਟਰੋਲ ਰੱਖ ਲਓ, ਤੁਸੀਂ ਬਈ ਠੀਕ ਹੈ, ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਤੁਹਾਨੂੰ ਆਪਣਾ ਧਰਮ ਹਰ ਇੱਕ ਨੂੰ ਵਧੀਆ ਲੱਗਦਾ, ਪਰ ਤੁਸੀਂ ਦੂਸਰੇ ਦੇ ਧਰਮ ਤੇ ਕਿਉਂ ਜਾਂਦੇ ਹੋ?
ਹੂੰ। ਜੀ। ਪ੍ਰਚਾਰ ਕਰਦੇ ਹੋ। ਹੂੰ।
ਤੇ ਤੁਸੀਂ ਕਿਸਾਨਾਂ ਨੂੰ ਬਹੁਤ ਮੰਦਾ ਚੰਗਾ ਬੋਲਿਆ ਹੈ ਕਿ ਉਹ ਪਾਣੀ ਆ ਗਿਆ ਜੀ ਹੁਣ ਸਾਂਭ ਲੈਣ।
ਬਿਲਕੁਲ।
ਯਾਰ ਇਹ ਕੋਈ ਗੱਲਾਂ ਕਰਨੀਆਂ ਬਣਦੀਆਂ ਨੇ?
ਹਾਂ, ਵੀ ਜਿੱਦਣ ਆਉਂਦਾ ਫਿਰ ਪਤਾ ਲੱਗਦਾ ਭੱਜਦੇ ਆ।
ਹੜ੍ਹ ਦੀ ਮਾਰ ਆਉਂਦੀ ਆ ਤੇ ਕਿਹੜੇ ਇਕੱਲੇ ਕਿਸਾਨਾਂ ਨੂੰ ਆਈ ਸੀ, ਸਾਰਿਆਂ ਨੂੰ ਆਈ ਸੀ।
ਹਾਂ, ਸਾਰਿਆਂ ਨੂੰ।
ਖੈਰ ਚਲੋ, ਮੈਨੂੰ ਲੱਗਦਾ ਆਪਾਂ ਉੱਧਰ ਜਾ ਕੇ ਭਟਕ ਜਾਂਗੇ ਇੱਧਰ ਨੂੰ।
ਬਿਲਕੁਲ। ਜੀ।
ਆਪਾਂ ਤਾਂ ਗੱਲ ਇਹ ਕਰਦੇ ਆ ਕਿ ਪਵਨ ਦਾਸ ਦਾ ਹੁਣ ਕਰਨਾ ਕੀ ਪਊਗਾ। ਗੱਲ ਇਹ ਆ ਕਿ ਇਹਦੇ ਖਿਲਾਫ ਸ਼ਿਕਾਇਤ ਦਰਜ ਕਰਾਈ ਜਾਵੇ ਜਾਂ ਅੱਗੇ ਆਉਣਾ ਪਊਗਾ ਸਿੱਖਾਂ ਨੂੰ, ਜਾਂ ਹੁਣ ਦੇਖੋ ਇਹ ਹੁਣ ਕੰਮ ਤਾਂ ਕਿਹਦਾ, ਇਹ ਸ਼੍ਰੋਮਣੀ ਕਮੇਟੀ ਦਾ ਕੰਮ ਹੈ।
ਹੂੰ। ਉਹ ਤਾਂ ਸਿਰਫ ਇਹ ਕਹਿ ਦਿੰਦੇ ਅਸੀਂ ਨੋਟਿਸ ਲਵਾਂਗੇ।
ਹਾਂ,
ਜੇਕਰ ਨੋਟਿਸ ਸਖਤ ਲਏ ਹੋਣ ਤਾਂ ਇੱਥੇ ਤੱਕ ਤਾਂ ਘਟਨਾ ਪਹੁੰਚਣੀ ਨਾ।
ਯੈਸ। ਨਹੀਂ ਤੁਹਾਡੇ ਕੋਲ ਪ੍ਰੂਫ ਪਿਆ ਨਾ, ਤੁਸੀਂ ਉਹਦੇ ਪਵਨ ਦਾਸ ਦੇ YouTube channel ਤੇ ਜਾਓ, ਉੱਥੇ ਦੇਖੋ ਤੁਸੀਂ ਉਹ ਕਿਵੇਂ ਗੱਲਾਂ ਕਰ ਰਿਹਾ, ਕਿਵੇਂ ਕਹਿ ਰਿਹਾ ਕਿ ਜੇ ਰਾਮਪਾਲ ਦੇ ਡੇਰੇ 'ਚ ਜਾਂ ਭਗਤ ਤੁਸੀਂ ਬਣ ਗਏ ਤਾਂ ਬਈ ਤੁਸੀਂ ਇਹ ਪੱਗ ਲਾ ਦਿਓ, ਦਸਤਾਰ ਲਾ ਦਿਓ।
ਹਾਂ। ਬਿਲਕੁਲ। ਵੀਡੀਓ ਬਣਾਉਂਦਾ। ਹੂੰ। ਬਿਲਕੁਲ।
ਕਹਿੰਦਾ ਜੀ ਇਹ ਤਾਂ ਉਦੋਂ ਗੁਰੂ ਮਹਾਰਾਜ ਦੇ ਸਮੇਂ ਦੀ ਲੋੜ ਸੀ ਤੇ ਇਸ ਕਰਕੇ ਆ।
ਹਾਂ। ਹਾਂ।
ਦੇਖੋ, ਹਰ ਇੱਕ ਸਮੇਂ ਦੀ ਲੋੜ ਦੇ ਅਨੁਸਾਰ ਬਹੁਤ ਕੁਝ ਹੁੰਦਾ, ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਜਿਹੜਾ ਧਰਮ ਕਦੋਂ ਜਦੋਂ ਸਦੀਆਂ ਪਹਿਲਾਂ ਸ਼ੁਰੂ ਹੋਇਆ ਤੇ ਬਾਅਦ ਚੋਂ ਆ ਕੇ ਹੁਣ ਅਸੀਂ ਕਹਿ ਦਈਏ ਕਿ ਸਾਨੂੰ ਇਸ ਤਰੀਕੇ ਦੇ ਨਾਲ ਲੋੜ ਨਹੀਂ।
ਬਣੇ ਤਾਂ ਹੀ ਨੇ ਸਾਰੇ। ਹੂੰ। ਛੱਡ ਦੋ ਵੀ ਲੋੜ ਹੀ ਨਹੀਂ ਹੈ ਇਹਦੀ ਕੋਈ, ਇੱਦਾਂ ਤਾਂ ਹੋ ਹੀ ਨਹੀਂ ਸਕਦਾ ਨਾ।
ਹਾਂ, ਇਹ ਦੇਖੋ, ਹਰ ਇੱਕ ਧਰਮ ਦਾ ਰਿਸਪੈਕਟ ਹਰ ਇੱਕ ਨੂੰ ਕਰਨੀ ਚਾਹੀਦੀ ਆ, ਪਰ ਜਿਹੜੇ ਆ ਪਵਨ ਦਾਸ ਵਰਗੇ ਬੰਦੇ ਨੇ ਨਾ, ਹੁਣ ਇਹਨਾਂ ਦੇ ਪਿੱਛੇ ਹੈ ਕੌਣ ਹੈ ਰਵਿੰਦਰ, ਗੱਲ ਇਹ ਪਤਾ ਕਰਨ ਦੀ ਹੈ।
ਬਿਲਕੁਲ।
SGPC ਕਹਿ ਦਿੰਦੀ ਹੈ, ਫਿਰ ਇੱਥੇ ਗੱਲ ਗੁੱਸਾ SGPC ਤੇ ਤਾਂ ਆ ਜਾਂਦਾ ਵੀ ਤੁਸੀਂ ਇਸ ਤਰੀਕੇ ਦੀਆਂ ਯਾਰ ਘਟਨਾਵਾਂ ਤੁਹਾਨੂੰ ਕੀ ਦਿਖਦੀਆਂ ਹੀ ਨਹੀਂ?
ਹਾਂ, ਉਹ ਪ੍ਰਚਾਰ ਦੀ ਗੱਲ ਕਹਿ ਦਿੰਦੇ ਅਸੀਂ ਪ੍ਰਚਾਰ ਕਰ ਰਹੇ ਹਾਂ, ਅਸੀਂ ਸਖਤ ਐਕਸ਼ਨ ਲਵਾਂਗੇ, ਪਰ ਉਹਦਾ ਅਸਰ ਨਤੀਜਾ ਨਹੀਂ ਦਿਖਦਾ ਕਿਤੇ ਵੀ ਇਹ ਚੀਜ਼ ਦਾ।
ਪ੍ਰਚਾਰ ਨਹੀਂ, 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 ਮੇਰੀ ਗੱਲ ਸੁਣੋ, SGPC ਦਾ ਘੱਟ ਹੈ ਕਿਤੇ ਬਜਟ ਹੈ?
ਅਰਬਾਂ 'ਚ ਬਜਟ ਜਾਂਦਾ ਇਹਨਾਂ ਦਾ।
ਮੈਂ ਕਹਿਣਾ ਜੇ SGPC ਕਹਿ ਵੀ ਦੇਵੇ ਕਿ ਸਾਨੂੰ ਧਰਮ ਪ੍ਰਚਾਰ ਦੇ ਲਈ ਬਜਟ ਘੱਟ ਪੈ ਰਿਹਾ, ਤਾਂ ਇਦੋਂ ਦੁੱਗਣਾ ਬਜਟ ਭੇਜ ਦੇਣਗੇ ਸਿੱਖ, ਬਾਹਰ ਬਹੁਤ ਬੈਠੇ ਨੇ।
ਹਾਂ, ਉਹਦਾ ਦਿਨੋਂ ਦਿਨ ਹੀ ਭੇਜ ਦੇਣਗੇ ਜੀ ਉਹ ਤਾਂ।
ਹਾਂ, ਸਾਡੇ ਇੱਥੇ ਵਾਲੇ ਵੀ ਇਕੱਠਾ ਕਰਕੇ, ਪਰ ਕਹਿਣ ਤਾਂ ਸਹੀ, ਤੁਹਾਡਾ ਕੋਈ ਕੰਮ ਦੇਖੇ ਤਾਂ ਸਹੀ।
ਬਿਲਕੁਲ ਬਿਲਕੁਲ।
ਤੁਸੀਂ ਪ੍ਰਚਾਰ ਕੀ ਕਰਦੇ ਹੋ? ਤੁਸੀਂ ਸਵਾਲ ਕੀਤਾ ਸੀ ਵੀ ਗਲਤੀ ਕਿਹਦੀ ਹੈ ਨਾ, ਵੀ ਕਿਉਂ ਸਾਡੇ ਸਿੱਖ ਉੱਧਰ ਜਾ ਰਹੇ ਨੇ?
ਬਿਲਕੁਲ। ਜਾ ਰਹੇ ਨੇ।
ਅਨਪੜ੍ਹਤਾ, ਗਰੀਬੀ ਤੇ ਤੀਸਰਾ ਇਹ ਹੈ ਕਿ ਸਾਡੀ ਜਿਹੜੀ ਧਾਰਮਿਕ ਸੰਸਥਾ SGPC, ਉਹ ਆਪਣਾ ਰੋਲ ਸਹੀ ਤਰੀਕੇ ਨਾਲ ਨਿਭਾ ਹੀ ਨਹੀਂ ਰਹੀ।
ਹੂੰ। ਹੂੰ।
ਤੇ ਤੁਸੀਂ ਦੇਖੋ ਨਾ ਕਿ ਕਿਵੇਂ ਬੰਦੇ ਨੂੰ ਤੋੜ ਰਹੇ ਨੇ, ਉਹ ਲਾਲਚ ਦੇ ਰਹੇ ਨੇ, ਉਹ ਪੈਸੇ ਵੀ ਦੇ ਰਹੇ ਨੇ।
ਠੀਕ ਹੈ। ਬਿਲਕੁਲ।
ਬਈ ਤੁਸੀਂ ਆਪਣੇ ਸਿੱਖ ਗਰੀਬ ਪਰਿਵਾਰ ਜਿਹੜੇ ਬੇਹੱਦ ਗਰੀਬ ਨੇ, ਉਹਨਾਂ ਦੀ ਮਦਦ ਨਹੀਂ ਕਰ ਸਕਦੇ ਤੁਸੀਂ?
ਹੂੰ। ਹੂੰ।
ਤੁਸੀਂ ਇਹ ਕਹਿ ਰਹੇ ਹੋ ਐਡੇ ਵੱਡੇ ਇੰਸਟੀਚਿਊਟ ਹੈ ਜੀ, ਅਸੀਂ ਹਸਪਤਾਲ ਹੈ, ਫਲਾਣਾ ਧਮਕਾ, ਪਰ ਇਹ ਵੀ ਤਾਂ ਤੁਸੀਂ ਦੇਖੋ ਨਾ, ਜੇ ਤੁਸੀਂ ਇਹਨਾਂ ਦੀ ਬਾਂਹ ਫੜੀ ਹੋਈ ਹੁੰਦੀ, ਇਧਰੋਂ ਚਾਰ ਸਿੱਖਾਂ ਤੋਂ ਪੈਸੇ ਲੈ ਕੇ ਜਾਂ ਆਪਣੇ ਖਜ਼ਾਨੇ ਚੋਂ ਕੱਢ ਕੇ ਕੋਈ ਦਸਵੰਧ ਤੁਸੀਂ ਜੇ ਇਹਨਾਂ ਪਰਿਵਾਰਾਂ ਤੇ ਲਾਇਆ ਹੁੰਦਾ ਤਾਂ ਕਿਉਂ ਜਾਂਦੇ ਬਈ ਉਹ?
ਕਿੰਨੇ। ਬਿਲਕੁਲ। ਹੂੰ।
ਦੇਖੋ, ਥੱਕ ਹਾਰ ਕੇ ਬੰਦਾ ਧਰਮ ਚੇਂਜ ਕਰਦਾ
ਭੱਜਦਾ ਤਾਂ ਹੀ ਆ ਫਿਰ ਬੰਦਾ, ਹਾਰ ਹਾਰ ਹੋਰ ਪਾਸੇ ਹੱਥ ਮਾਰਨਾ ਪੈਂਦਾ ਉਹਨੂੰ।
ਤਾਂ, ਹਾਂ, ਕਿਉਂਕਿ ਜਿਹੜੀ ਗਰੀਬੀ ਹੈ ਨਾ, ਜਿਹੜੀ ਭੁੱਖ ਹੈ, ਇਹ ਸਭ ਤੋਂ ਮਾੜੀ ਹੈ ਰਵਿੰਦਰ, ਇਹ ਬਹੁਤ ਕੁਝ ਕਰਾ ਦਿੰਦੀ ਹੈ।
ਜੀ। ਹੂੰ। ਅਸੀਂ ਕਈ ਦੇਖੀਆਂ ਵੀਡੀਓ, ਸਾਡੇ ਗ੍ਰੰਥੀ ਸਿੰਘਾਂ ਦੀ ਵੀਡੀਓ ਬਹੁਤ ਆਈਆਂ ਨੇ, ਰਾਗੀ ਸਿੰਘਾਂ ਦੀਆਂ ਬਹੁਤ ਵੀਡੀਓ ਆਈਆਂ ਨੇ।
ਹਾਂ, ਹੁਣ ਉਹ ਤਨਖਾਹਾਂ ਨੂੰ ਲੈ ਕੇ ਕਹਿ ਰਹੇ ਨੇ।
4-4, 5-5 ਹਜ਼ਾਰ ਤਨਖਾਹ ਦਿੰਦੇ ਨੇ, ਕਿੱਥੇ ਘਰ ਚੱਲਦਾ ਅੱਜ ਕੱਲ੍ਹ ਜੀ।
ਮੈਂ ਉਹੀ ਗੱਲ ਕਰਦਾ ਨਾ, ਹੁਣ 4-5 ਹਜ਼ਾਰ ਚ ਕਿਹੜਾ ਜਿਹੜਾ ਰਾਗੀ ਸਿੰਘ ਹੈ ਜਾਂ ਕੋਈ ਪਾਠੀ ਹੈ, ਕਿੱਥੋਂ ਕਿੱਥੋਂ ਘਰ ਚੱਲਦੇ ਨੇ ਬਈ?
ਬਿਲਕੁਲ। ਹੂੰ। ਕਿੱਥੋਂ ਘਰ ਚਲਾ ਲੂ, ਬਿਲਕੁਲ।
ਫਿਰ ਤੁਹਾਨੂੰ ਜ਼ਿਆਦਾ ਵਧੀਆ ਲੱਗੂਗਾ ਜਦੋਂ ਰਾਗੀ ਸਿੰਘ ਫਿਰ ਇਹ ਬਾਣੀ ਪੜ੍ਹਨਾ ਵੀ ਛੱਡ ਗਏ, ਮਤਲਬ ਕਿ ਉਹ ਆਪਣੇ ਇਸ ਕੰਮ ਨੂੰ ਛੱਡ ਕੇ ਕੋਈ ਹੋਰ ਕੰਮ ਧੰਦਾ ਕਰਨ ਲੱਗ ਗਏ।
ਤੁਸੀਂ ਵੀ ਸ਼ਾਇਦ ਦੇਖੀ ਹੋਵੇ ਨਾ, ਮੈਂ ਵਿੱਚ ਰੋਕ ਰਿਹਾ ਸੀਗਾ।
ਹੂੰ
ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਰਾਗੀ ਸਿੰਘ ਹੀ ਸੀਗਾ, ਉਹ ਗਾਣੇ ਦੀ ਤਰਜ਼ ਤੇ ਸ਼ਬਦ ਗਾ ਰਿਹਾ ਸੀ ਨਾ।
ਹੂੰ
ਉਹਨੂੰ ਜੇ ਉਹ ਕਿਹਨੂੰ ਪੁੱਛਿਆ ਕਿ ਵੀ ਕਿਉਂ, ਉਹ ਕਹਿੰਦਾ ਲੋਕ ਸੁਣਦੇ ਹੀ ਇਸ ਤਰੀਕੇ ਨਾਲ ਆ।
ਹੂੰ
ਫਿਰ ਇਹੋ ਜਿਹੇ ਮੌਕੇ ਤੇ ਰੋਕਣਾ ਵੀ ਚਾਹੀਦਾ ਇਹਨਾਂ ਨੂੰ, ਵੀ ਜੇ SGPC ਰੋਕੇ, ਭਾਈ ਤੁਸੀਂ ਤਾਂ ਗਲਤ ਰਾਹ ਤੇ ਤੁਰ ਪਏ ਹੋ।
ਹੂੰ ਮੈਂ ਉਹੀ ਹਾਂ, ਚਲੋ, ਹਾਂ ਹਾਂ, ਦੇਖੋ, ਬਾਅਦ ਚੋਂ ਰੋਣ ਪਿੱਟਣ ਦਾ ਜਾਂ ਹਾਏ ਤੌਬਾ ਮਚਾਉਣ ਦਾ ਕੋਈ ਫਾਇਦਾ ਨਹੀਂ।
ਜੇ ਇੱਕ ਨੇ ਚੁੱਕਿਆ ਤਾਂ ਪਿੱਛੋਂ 10 ਤਾਂ ਆਉਣਗੇ ਹੀ ਆਉਣਗੇ। ਬਿਲਕੁਲ।
ਚਲੋ ਜੇ SGPC ਕਹੇ ਕਿ ਸਾਨੂੰ ਬਈ ਪਵਨ ਦਾਸ ਬਾਰੇ ਪਤਾ ਨਹੀਂ ਸੀ, ਜਾਂ ਹੁਣ ਵੀ ਉਹ ਕਹਿ ਦੇਣ ਆਗੂ ਸਾਡੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਯਾਰ ਇਹ, ਅਸੀਂ ਦੱਸ ਰਹੇ ਹਾਂ ਨਾ ਤੁਹਾਨੂੰ, ਪਰਮਜੀਤ ਸਿੰਘ ਅਕਾਲੀ ਦੱਸ ਰਹੇ ਆ ਨਾ ਤੁਹਾਨੂੰ, ਤੇ ਹੁਣ ਜਦੋਂ ਦੱਸ ਰਹੇ ਆ ਤੇ ਹੁਣ ਤਾਂ ਤੁਸੀਂ ਕੋਈ ਕਰੋ ਨਾ।
ਹੂੰ। ਹਾਂ। ਹਾਂ। ਬਿਲਕੁਲ। ਬਿਲਕੁਲ।
ਹੁਣ ਆਪਾਂ ਦੇਖਦੇ ਹਾਂ, ਹੁਣ ਲੋਕ ਵੀ ਦੇਖਣਗੇ ਕਿ ਹੁਣ ਸਾਡੇ ਇਸ ਪੋਡਕਾਸਟ ਤੋਂ ਬਾਅਦ ਕਿੰਨੀ ਕੁ ਛੇਤੀ SGPC ਇਹਦਾ ਨੋਟਿਸ ਲੈਂਦੀ ਆ ਜਾਂ ਕਿੱਥੇ ਸ਼ਿਕਾਇਤ ਕਰਦੀ ਆ।
ਹੂੰ। ਬਿਲਕੁਲ।
ਇਹ ਕਰਨਾ ਬਣਦਾ। ਇਸ ਤਰੀਕੇ ਦੇ ਬੰਦੇ ਜਿਹੜੇ ਸਿੱਖੀ ਦੀ ਪਹਿਚਾਣ ਨੂੰ ਖਤਮ ਕਰਨ ਦੇ ਲਈ ਤੁਲੇ ਹੋਏ ਨੇ, ਤੇ ਫਿਰ ਸਾਡੀ SGPC ਕਾਨੂੰਨ ਦਾ ਸਹਾਰਾ ਲੈ ਕੇ ਇਹੋ ਜਿਹਿਆਂ ਦੇ ਨੱਥ ਕਿਉਂ ਨਹੀਂ ਪਾ ਸਕਦੀ?
ਬਿਲਕੁਲ।
ਪਾ ਸਕਦੀ ਹੈ। ਸਮਾਂ ਰਹਿੰਦੇ ਇਹ ਸਾਰਾ ਕੁਝ ਕਰਨਾ ਪਊਗਾ।
ਬਿਲਕੁਲ। ਇਹਦੇ ਵਿੱਚ ਫਿਰ ਇਹ ਵੀ ਆ ਨਾ, ਜੇਕਰ ਇਹ ਸੰਸਥਾਵਾਂ ਕੰਮ ਨਹੀਂ ਲੈਂਦੀਆਂ, ਫਿਰ ਪਰਮਜੀਤ ਸਿੰਘ ਅਕਾਲੀ ਵਰਗੇ ਜਾਂ ਫਿਰ ਜਿਵੇਂ ਲੁਧਿਆਣਾ 'ਚ ਦੋ ਨਿਹੰਗ ਸਿੰਘ ਫੜੇ ਗਏ ਨੇ, ਤੀਜੇ ਦੀ ਭਾਲ ਆ, ਜਦੋਂ ਇਹ ਐਕਸ਼ਨ ਲੈਂਦੇ ਨੇ, ਫਿਰ ਜਦੋਂ ਗੁੱਟ ਲੈਂਦੇ ਨੇ, ਫਿਰ ਸਾਰੇ ਪਾਸੇ ਰੌਲਾ ਪੈਂਦਾ ਵੀ ਸਿੱਖਾਂ ਨੇ ਆਹ ਕੁਛ ਕਰਤਾ, ਸਿੱਖਾਂ ਨੇ ਬੰਦਾ ਹੀ ਮਾਰਤਾ ਜੀ, ਸਿੱਖਾਂ ਨੇ ਤਾਂ ਗੁੱਟ ਵੱਢਤਾ ਜੀ।
ਹੂੰ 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 ਹੂੰ
ਫਿਰ ਉਸ ਤੋਂ ਪਹਿਲਾਂ ਇਹਨਾਂ ਨੂੰ ਰੋਕਿਆ ਕਿਉਂ ਨਹੀਂ ਜਾਂਦਾ ਨਾ? ਫਿਰ ਪ੍ਰਸ਼ਾਸਨ ਦੇਖੇ ਨਾ ਸਹੀ। ਹੁਣ ਤਾਂ ਇਹ ਨਹੀਂ ਹੈ ਨਾ ਕਿ ਵੀ ਸਿੱਖ ਧਰਮ ਕੋਈ ਨਵਾਂ ਵੀ ਕੱਲ੍ਹ ਹੀ ਜੰਮਿਆ, ਇੰਨਾ ਟਾਈਮ ਹੋ ਗਿਆ, ਹੁਣ ਤਾਂ ਅਸੀਂ ਸੰਸਦ ਤੱਕ ਪਹੁੰਚੇ ਹੋਏ ਹਾਂ, ਸਾਡੇ ਰਾਸ਼ਟਰਪਤੀ ਵੀ ਰਹੇ ਨੇ, ਪ੍ਰਧਾਨ ਮੰਤਰੀ ਤੱਕ ਰਹੇ ਨੇ, ਮੁੱਖ ਮੰਤਰੀ ਨੇ, ਪਤਾ ਕਿਰਦਾਰ ਕੀ ਨੇ, ਤਾਂ ਉਹਨਾਂ ਦੇ ਉੱਤੇ ਇਸ ਤਰੀਕੇ ਨਾਲ ਸਿੱਧਾ ਹਮਲਾ ਹੋਣਾ, ਫਿਰ ਪ੍ਰਸ਼ਾਸਨ ਨੂੰ ਵੀ ਤਾਂ ਆਪਣੇ ਵੱਲੋਂ ਕੋਈ ਨਾ ਕੋਈ ਕਦਮ ਚੁੱਕਣਾ ਚਾਹੀਦਾ ਨਾ।
ਹੂੰ ਜੀ ਜੀ ਹਾਂ, ਬਿਲਕੁਲ। ਹੂੰ ਬਿਲਕੁਲ। ਹੂੰ ਹੂੰ
ਫਿਰ ਜੇ ਸਿੰਘ ਪੰਗਾ ਲੈਣਗੇ, ਫਿਰ ਕਹਿਣਗੇ ਜੀ ਇਹ ਤਾਂ ਅੱਤਵਾਦੀ, ਵੱਖਵਾਦੀ ਕਹਿਣਾ ਸ਼ੁਰੂ ਕਰ ਦਿੰਦੇ ਨੇ।
ਹੂੰ ਨਹੀਂ, ਉਹੀ ਗੱਲ ਹੈ। ਦੇਖੋ, ਜਥੇਦਾਰ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ ਹੈ, ਹਨਾ, ਕਿ ਜੇ ਕੋਈ ਬੰਦਾ ਹਿੰਦੂ ਰਾਸ਼ਟਰ ਦੀ ਗੱਲ ਕਰ ਲੈਂਦਾ ਦੇਸ਼ 'ਚ, ਤਾਂ ਸੰਸਦ 'ਚ ਉਹਨੂੰ ਸਨਮਾਨਿਆ ਜਾਂਦਾ।
ਜੀ। ਜੀ। ਹੂੰ। ਬਿਲਕੁਲ।
ਜੇ ਇਸੇ ਤਰੀਕੇ ਦੇ ਨਾਲ ਕੋਈ ਬੰਦਾ ਖਾਲਸਾ ਰਾਜ ਦੀ ਗੱਲ ਕਰ ਲੈਂਦਾ ਤਾਂ ਉਹਦੇ ਤੇ ਪਰਚੇ ਪਾ ਦਿੱਤੇ ਜਾਂਦੇ।
ਪਰਚੇ। ਹੂੰ।
ਦੇਖੋ, ਇਹ ਤਾਂ ਫਿਰ ਦੋਹਰਾ ਮਾਪਦੰਡ ਹੈ ਨਾ, ਇਹ ਫਿਰ ਤੁਹਾਡਾ ਲੋਕਤੰਤਰ ਨਹੀਂ ਹੋਇਆ।
ਬਿਲਕੁਲ ਬਿਲਕੁਲ। ਹੂੰ।
ਖੈਰ, ਆਪਾਂ ਫੇਰ ਉਧਰ ਦੂਸਰੇ ਪਾਸੇ ਆਪਣੀ ਗੱਲ ਚਲੇ ਜਾਂਦੀ ਹੈ, ਪਰ ਗੱਲ ਆਪਾਂ ਇੱਥੇ ਹੀ ਨਿਬੇੜਦੇ ਹਾਂ ਕਿ ਹੁਣ SGPC ਨੂੰ ਅਸੀਂ ਵੀ ਦੱਸਤਾ, ਪਰਮਜੀਤ ਸਿੰਘ ਅਕਾਲੀ ਹੋਰਾਂ ਨੇ ਵੀ ਦੱਸਤਾ।
ਬਿਲਕੁਲ। ਹੂੰ ਹੂੰ। ਬਿਲਕੁਲ। ਬਿਲਕੁਲ।
ਤੁਸੀਂ ਜਾਓ YouTube ਦੇ ਉੱਪਰ ਪਵਨ ਦਾਸ ਕੋਈ ਏਦਾਂ ਡੇਰੇ ਡੂਰਾ ਰਾਮਪਾਲ ਦੇ ਨਾਲ ਭਗਤ ਭੁਗਤ ਪਾ ਕੇ ਕਰ ਲਓ, ਸਰਚ ਆ ਜਾਏਗੀ, ਤੁਸੀਂ ਸੁਣੋ ਉਹ ਕਹਿੰਦਾ ਕੀ ਹੈ।
ਹਾਂ। ਬਿਲਕੁਲ। ਹਾਂ।
ਜੇ ਉਹ ਸਭ ਕੁਝ ਸੁਣ ਕੇ ਸਾਡੇ ਤੋਂ ਨਹੀਂ ਰਿਹਾ ਗਿਆ ਕਿ ਅਸੀਂ ਉਸ ਤੇ ਗੱਲਬਾਤ ਕਰਨ ਦੇ ਲਈ ਬੈਠੇ ਆ ਕਿ ਮੈਸੇਜ ਲਾ ਦਈਏ ਬਈ SGPC ਨੂੰ ਤਾਂ ਘੱਟੋ ਘੱਟ ਲਾ ਦਈਏ, ਤਾਂ ਫਿਰ SGPC ਕੀ ਉਹ ਸਭ ਕੁਝ ਦੇਖ ਕੇ ਚੁੱਪ ਬੈਠ ਸਕਦੀ ਆ?
ਹੂੰ। ਬਿਲਕੁਲ। ਹਾਂ। ਬਿਲਕੁਲ।
ਜੇ ਬੈਠ ਸਕਦੀ ਆ ਫਿਰ ਬੈਠੇ ਰਹੋ, ਫਿਰ ਤੁਸੀਂ ਕਿਸੇ ਨੂੰ ਕਹੋ ਨਾ ਕਿ ਤੁਸੀਂ ਸਿੱਖੀਜ਼ਮ ਤੋਂ ਕਿਉਂ ਦੂਸਰੇ ਪਾਸੇ ਜਾ ਰਹੇ ਹੋ।
ਫਿਰ ਸਿੱਖਾਂ ਦੇ ਦੋਹਰੇ ਮਾਪਦੰਡ ਦੀ ਗੱਲ ਵੀ ਖਤਮ ਹੋ ਜਾਂਦੀ ਹੈ।
ਹਾਂ, ਗੱਲ ਵੀ ਖਤਮ ਕਰ ਦਿਓ। ਜੇ ਤੁਹਾਨੂੰ ਵਾਕਈ ਇਹ ਹੈ ਕਿ ਅਸੀਂ ਐਸੇ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣਾ ਸਿੱਖੀਜ਼ਮ ਨੂੰ, ਤਾਂ ਇਹ ਵੇਲਾ ਤੁਹਾਡੀ ਹੁਣ ਕਾਰਵਾਈ ਦਾ ਟਾਈਮ ਆ, ਇਸ ਨੂੰ ਨੱਥ ਪਾ ਲਓ ਪਹਿਲਾਂ ਹੀ, ਨਹੀਂ ਇਸ ਤਰੀਕੇ ਨਾਲ ਅੱਜ ਪਵਨ ਦਾਸ ਆਇਆ ਤੇ ਕੱਲ ਨੂੰ ਕੋਈ ਹੋਰ ਆ ਜਾਏਗਾ, ਕੋਈ ਹੋਰ ਆ ਜਾਏਗਾ, ਤੇ ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਨੇ ਇਹ ਪਤਾ ਕਰਨ ਦੀ ਜ਼ਰੂਰਤ ਹੈ।
ਬਿਲਕੁਲ। ਹੂੰ। ਬਿਲਕੁਲ। ਹੋਰ ਵੀ ਆ ਜਾਊਗਾ ਜੀ। ਹੂੰ।
ਤੇ ਬਾਕੀ ਜਾਂਦੇ ਜਾਂਦੇ ਰਵਿੰਦਰ, ਉਹਨਾਂ ਲੋਕਾਂ ਦੇ ਲਈ ਵੀ ਮੈਸੇਜ ਲਾ ਲਓ, ਸੰਦੇਸ਼ ਲਾ ਲਓ, ਖੈਰ ਐਡੇ ਤਾਂ ਆਪਾਂ ਨਹੀਂ ਹੈਗੇ, ਪਰ ਇੱਕ ਸਲਾਹ ਜ਼ਰੂਰ ਦੇ ਸਕਦੇ ਹਾਂ ਕਿ ਉਹਨਾਂ ਲੋਕਾਂ ਨੇ ਹੁਣ ਇਹ ਫੈਸਲਾ ਕਰਨਾ ਕਿ ਰਾਮਪਾਲ ਦੇ ਡੇਰੇ 'ਚ ਜਾਣ ਦੇ ਲਈ ਤੁਸੀਂ ਦਸਤਾਰ ਤੇ ਆਪਣੇ ਕੇਸ ਕਤਲ ਕਰਾ ਲਓਗੇ, ਜੇ ਨਹੀਂ ਕਰਾਓਗੇ ਤਾਂ ਫਿਰ ਵਾਪਸ ਆਓ।
ਹੂੰ। ਬਿਲਕੁਲ। ਜੀ।
ਤੇ ਉੱਥੇ ਫਿਰ ਉਹੀ ਗੱਲ ਆ ਜਾਂਦੀ ਹੈ, SGPC ਇਹਨਾਂ ਲੋਕਾਂ ਨੂੰ ਸਾਂਭੇ, ਇਹਨਾਂ ਦੀ ਸੰਭਾਲ ਕਰੇ, ਇਹ ਇਹਨਾਂ ਨੂੰ ਕੀ ਕੁਝ ਚਾਹੀਦਾ, ਉਹਨਾਂ ਦੀ ਲੋੜਾਂ ਤੇ ਗੌਰ ਕਰੇ, ਉਹਨਾਂ ਦੀ ਕਾਉਂਸਲਿੰਗ ਕਰਾਵੇ, ਜੇ ਫਿਰ ਵੀ ਗੱਲਾਂ ਨਹੀਂ ਹੁੰਦੀਆਂ।
ਬਿਲਕੁਲ। ਬਿਲਕੁਲ।
ਪਰ ਬਾਕੀ ਗੱਲ ਇਹੀ ਹੈ ਕਿ ਜਿਹੜੇ ਰਾਮਪਾਲ ਦੇ ਭਗਤ ਬਣੇ ਸਿੱਖ ਨੇ, ਉਹਦੇ ਡੇਰੇ 'ਚ ਜਾਂਦੇ ਨੇ, ਤਾਂ ਹੁਣ ਤੁਹਾਡੀ ਦਸਤਾਰ ਦੇ ਉੱਤੇ ਇਹਨਾਂ ਦੀ ਅੱਖ ਹੈ, ਤੁਹਾਡੇ ਕੇਸ ਕਕਾਰਾਂ ਦੇ ਉੱਤੇ ਇਹਨਾਂ ਦੀ ਅੱਖ ਹੈ ਕਿ ਇਹ ਵੀ ਲਾ ਦਈਏ ਕੋਨੇ ਮੋਨੇ ਅਸੀਂ ਇਹਨਾਂ ਨੂੰ ਕਰਕੇ ਇੱਥੇ ਬਿਠਾ ਦਈਏ।
ਹੂੰ ਬਿਲਕੁਲ। ਹੂੰ ਜੇ ਅੱਜ ਰਾਮਪਾਲ ਦੇ ਡੇਰੇ 'ਚ ਗੱਲ ਉੱਠੀ ਹੈ ਤਾਂ ਬਾਕੀ ਡੇਰਿਆਂ 'ਚ ਵੀ ਗੱਲ ਦੂਰ ਨਹੀਂ ਹੈ, ਕਿਉਂਕਿ ਲੋਕ ਜਾਂਦੇ ਹੀ ਬਹੁਤ ਜਗ੍ਹਾ 'ਤੇ ਨੇ।
ਬਿਲਕੁਲ।
ਤਾਂ ਇਸ ਨੂੰ ਵੇਲਾ ਰਹਿੰਦਾ ਹੀ ਸਾਨੂੰ ਰੋਕਣਾ ਪਵੇਗਾ ਤੇ SGPC ਨੂੰ ਅਸੀਂ ਅਪੀਲ ਹੀ ਕਰ ਸਕਦੇ ਹਾਂ, ਬੇਨਤੀ ਕਰਦੇ ਹਾਂ ਕਿ ਜਲਦ ਇਸ 'ਤੇ ਐਕਸ਼ਨ ਲਿਆ ਜਾਵੇ।